Hallelujah, hallelujah, thank you Jesus, hallelujah, hallelujah. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਯੀਸ਼ੂ, ਤੂੰ ਮਹਾਨ, ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਹੈ। ਪਿਤਾ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੀ ਲਾਈਫ 'ਚ, ਆਪਣੇ ਬੱਚੇ ਦੀ ਲਾਈਫ 'ਚ, ਆਪਣੇ ਓਸੀ ਪੜੋਸੀ ਦੀ ਲਾਈਫ 'ਚ, ਆਪਣੇ ਘਰਾਣੇ ਦੀ ਲਾਈਫ 'ਚ। ਤੇ ਪ੍ਰਭੂ ਜੀ, ਤੁਹਾਡਾ ਵਚਨ ਕਹਿੰਦਾ, ਤੁਸੀਂ ਬਚੋ, ਤੁਹਾਡਾ ਘਰਾਣਾ ਬਚਾਇਆ ਜਾਏਗਾ, ਤੁਹਾਡੀਆਂ ਪੀੜ੍ਹੀਆਂ ਬਚਾਈਆਂ ਜਾਣਗੀਆਂ। ਪ੍ਰਭੂ ਜੀ, ਮੈਂ ਵਿਸ਼ਵਾਸ ਕਰਦੀ ਹਾਂ ਪਿਤਾ, ਤੁਸੀਂ ਸਾਡਾ ਘਰਾਣਾ, ਸਾਡੀਆਂ ਪੀੜ੍ਹੀਆਂ ਨੂੰ ਬਚਾਇਆ। ਤੁਹਾਡੇ ਆਤਮਾ ਨੇ ਮੇਰੇ ਪਿਆਰੇ ਪ੍ਰਭੂ ਜੀ ਇੱਕ ਇੱਕ ਜਿਹਨੇ ਨੂੰ ਹੀਲ ਕੀਤਾ, ਫ੍ਰੀ ਕੀਤਾ। ਜੋ ਵੀ ਪ੍ਰਭੂ ਯੀਸ਼ੂ ਇਸ ਪ੍ਰਾਰਥਨਾ ਨੂੰ ਸੁਣੇ, ਤੇਰਾ ਆਤਮਾ ਇੱਕ ਇੱਕ ਜਿਹਨੇ ਨੂੰ ਛੂ ਲੇ, ਇੱਕ ਇੱਕ ਜਿਨ੍ਹਾਂ ਦੇ ਬੰਧਨ ਟੁੱਟ ਜਾਣ, ਸ਼ਰਾਪ ਟੁੱਟ ਜਾਣ, ਕੀਤਾ ਕਰਾਇਆ ਜਾਦੂ ਟੂਣਾ ਆਊਟ ਹੋ ਜੇ। ਪ੍ਰਭੂ, ਤੁਹਾਡਾ ਵਚਨ ਕਹਿੰਦਾ ਹੈ, ਕਿਸੇ ਗੱਲ ਦੀ ਚਿੰਤਾ ਨਾ ਕਰ। ਮੇਰੇ ਪਿਤਾ, ਜਿੰਨੇ ਵੀ ਬੋਝ ਥੱਲੇ ਚਿੰਤਾ ਇਹਨਾਂ ਦੇ ਜੀਵਨ 'ਚ, ਹਰ ਇੱਕ ਬੋਝ ਚਿੰਤਾ ਆਊਟ ਹੋ ਜਾਏ ਤੁਹਾਡੇ ਪਵਿੱਤਰ ਨਾਮ 'ਚ। ਤੁਹਾਡਾ ਆਤਮਾ ਛੂ ਲੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਹੀਲ ਕਰੇ ਮੇਰੇ ਪਿਤਾ, ਤੁਹਾਡਾ ਆਤਮਾ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਨੂੰ ਉੱਤਮ ਆਸ਼ੀਸ਼ ਨਾਲ ਖੜਿਆ ਕਰੇ। ਕਰਜ਼ਾ ਇਹਨਾਂ ਦੇ ਜੀਵਨ 'ਚ ਐਸੇ ਘੜੀ ਆਊਟ ਹੋ ਜੇ, ਪੀੜ੍ਹੀਆਂ ਦੇ ਸ਼ਰਾਪ ਇਹਨਾਂ ਦੇ ਜੀਵਨ 'ਚ ਆਊਟ ਹੋ ਜਾਣ। ਕਿ ਵੀ ਪ੍ਰਭੂ, ਤੁਹਾਡਾ ਕਲਾਮ ਕਹਿੰਦਾ ਏ ਵੀ ਜਿੰਨੇ ਵੀ ਬੋਝ ਥੱਲੇ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਮੇਰੇ ਪਿਤਾ, ਜੋ ਵਿਸ਼ਵਾਸ ਨਾਲ ਪ੍ਰਾਰਥਨਾ ਨੂੰ ਸੁਣ ਰਹੇ ਨੇ, ਇਹਨਾਂ ਦੀ ਬਹੁਤ ਚਿੰਤਾ ਇਹਨਾਂ ਦੇ ਜੀਵਨ ਚੋਂ ਖਤਮ ਹੋ ਜੇ। ਪ੍ਰਭੂ, ਛੂਹ ਲਾ ਇਹਨਾਂ ਨੂੰ, ਛੂਹ ਲਾ ਪ੍ਰਭੂ ਯੀਸ਼ੂ, ਇਹਨਾਂ ਤੇ ਤੇਰੇ ਸਵਰਗੀ ਦੂਤ ਛੂਹ ਲੈਣ। ਇਹਨਾਂ ਦੀਆਂ ਬਿਮਾਰੀਆਂ, ਲਾਚਾਰੀਆਂ, ਗਰੀਬੀਆਂ, ਦੁਸ਼ਟ ਆਤਮਾ ਆਊਟ ਹੋ ਜੇ। ਜੋ ਦੁਸ਼ਟ ਆਤਮਾ ਦੇ ਜਕੜੇ ਹੋਏ ਨੇ, ਉਹ ਸਿਰ ਤੇ ਹੱਥ ਰੱਖਣ, ਪਰਮੇਸ਼ਰ ਦਾ ਆਤਮਾ ਉਹਨਾਂ ਨੂੰ ਛੂਏਗਾ। ਮੇਰੇ ਪਿਤਾ, ਜੋ ਵਿਸ਼ਵਾਸ ਨਾਲ ਸਿਰ ਤੇ ਹੱਥ ਰੱਖਿਆ ਪਿਤਾ, ਜੋ ਦੁਸ਼ਟ ਆਤਮਾ ਦੇ ਜਕੜੇ ਹੋਏ ਨੇ, ਤੇਰਾ ਆਤਮਾ ਉਹਨਾਂ ਨੂੰ ਇਸੇ ਘੜੀ ਛੂਹ ਕੇ ਹੀਲ ਕਰੇ, ਫ੍ਰੀ ਕਰੇ। ਦੁਸ਼ਟ ਆਤਮਾ ਆਊਟ ਹੋ ਇਹਨਾਂ ਦੇ ਜੀਵਨ ਚ, ਆਊਟ ਯਿਸੂ ਦੇ ਨਾਮ 'ਚ। ਯਿਸੂ ਦਾ ਆਤਮਾ ਤੁਹਾਨੂੰ ਫ੍ਰੀ ਕਰ ਚੁੱਕਿਆ। ਜਿਨ੍ਹਾਂ ਦੇ ਗਰਭ ਦੇ ਫਲ ਨਹੀਂ, ਗਰਭ ਤੇ ਹੱਥ ਰੱਖਣ। ਮੇਰੇ ਪ੍ਰਭੂ, ਮੇਰੇ ਪਿਆਰੇ ਪ੍ਰਭੂ ਜੀ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਹੈ, ਗਰਭ ਦਾ ਫਲ ਤੁਹਾਡੀ ਔਰ ਸੇ ਇੱਕ ਇਨਾਮ ਹੈ। ਪ੍ਰਭੂ, ਜੋ ਵੀ ਭੈਣ ਇਸ ਪ੍ਰਾਰਥਨਾ ਨੂੰ ਸੁਣ ਰਹੀ ਹੈ ਜਾਂ ਭਰਾ ਸੁਣ ਰਿਹਾ ਪਿਤਾ, ਤੇਰਾ ਆਤਮਾ ਇਹਨਾਂ ਤੇ ਦਇਆ ਕਰੇ। ਮੇਰੇ ਪਿਤਾ, ਸਵਰਗ ਦਾ ਫਲ ਤੁਸੀਂ ਇਹਨਾਂ ਨੂੰ ਬਲੈਸ ਦੇ ਚੁੱਕੇ ਜੇ, ਇਹਨਾਂ ਨੂੰ ਬਲੈਸ ਕਰ ਚੁੱਕੇ ਜੇ। ਇਹ ਉੱਤਮ ਗਵਾਹੀਆਂ ਨਾਲ ਖੜੇ ਕੀਤੇ ਗਏ ਨੇ। ਤੁਹਾਡਾ ਆਤਮਾ ਇਹਨਾਂ ਨੂੰ ਛੂ ਚੁੱਕਿਆ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ, ਕਿਸੇ ਗੱਲ ਦੀ ਚਿੰਤਾ ਨਾ ਕਰੋ। ਇਹਨਾਂ ਦੇ ਚਿੰਤਾ, ਬੋਝ, ਪਰੇਸ਼ਾਨੀ ਆਊਟ ਹੋ ਚੁੱਕੀ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਬੁਰੇ ਸੁਪਨੇ ਇਹਨਾਂ ਦੇ ਜੀਵਨ 'ਚ ਆਊਟ ਹੋ ਜਾਣ।
ਪੀੜ੍ਹੀਆਂ ਦੇ ਸ਼ਰਾਪ ਬੰਧਨ ਆਊਟ ਹੋ ਯੀਸ਼ੂ ਦੇ ਨਾਮ 'ਚ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਜਿਹਨੇ ਨੂੰ ਛੂਹਿਆ, ਹੀਲ ਕੀਤਾ, ਫ੍ਰੀ ਕੀਤਾ, ਤੇਰਾ ਆਤਮਾ ਦੇ ਜੀਵਨ 'ਚ ਕਾਰਜ ਕਰ ਚੁੱਕਿਆ। ਤੇਰਾ ਆਤਮਾ ਮੇਰੇ ਪਿਆਰੇ ਪ੍ਰਭੂ ਜੀ ਨੂੰ ਬਲੈਸ ਕਰ ਚੁੱਕਿਆ। ਪ੍ਰਭੂ, ਤੂੰ ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ। ਇੱਕ ਇੱਕ ਜਿਹਨੇ ਨੂੰ ਪਿਤਾ ਤੇਰੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਇਹਨਾਂ ਦੇ ਘਰਾਂ ਬਾਰਾਂ ਫੈਮਿਲੀ 'ਚ ਤੁਹਾਡਾ ਲਹੂ ਛਿੜਕਦੀ ਹਾਂ। ਮੇਰੇ ਪਿਤਾ, ਉਹ ਜਿੰਦਾ ਲਹੂ ਜੋ ਸਾਡੇ ਪਾਪਾਂ ਗੁਨਾਹ ਕਰਕੇ ਬਹਾਇਆ ਗਿਆ, ਉਹ ਅੱਜ ਵੀ ਜਿੰਦਾ ਲਹੂ ਹੈ ਮੇਰੇ ਪਿਆਰੇ ਪ੍ਰਭੂ ਜੀ, ਜੋ ਸਾਡੀ ਇੱਕ ਇੱਕ ਨਸ ਨਸ ਵਿੱਚ ਪਿਤਾ ਤੁਹਾਡਾ ਲਹੂ ਹੈ। ਮੇਰੇ ਪਿਤਾ ਪਰਮੇਸ਼ਰ ਯਿਸੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ। ਜਿੰਨੇ ਜਿਨ੍ਹਾਂ ਨੇ ਪ੍ਰਾਰਥਨਾ ਵਿਸ਼ਵਾਸ ਕੀਤੀ ਪਿਤਾ, ਤੁਸੀਂ ਉਹਨਾਂ ਦੇ ਜੀਵਨ 'ਚ ਉੱਤਮ ਗਵਾਹੀਆਂ ਨਾਲ ਖੜਿਆ ਕੀਤਾ। ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ। ਕਲੀਸਿਆ, ਯਿਸੂ ਦੇ ਆਤਮਾ ਨੇ ਤੁਹਾਨੂੰ ਛੂਹਿਆ, ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਕੀਤੇ ਗਏ ਜੇ। ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ। ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨ 'ਚ ਕਾਰਜ ਕਰ ਚੁੱਕਿਆ। ਆਮੀਨ। God bless you.